ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਮੇਰੇ ਬਲੌਗ ਦੇ ਵਿੱਚ। ਮੈਂ ਰੁਕਿਆ ਹੋਇਆ ਮਾਂਡੂ ਤੇ ਕਮਰਾ ਮੈਂ ਤੁਹਾਨੂੰ ਜਾਣ ਕੇ ਨਹੀਂ ਦਿਖਾਉਂਦਾ ਗਿਆ ਕਿਉਂਕਿ ਕਮਰੇ ਦੇ ਵਿੱਚ ਬਹੁਤ ਕੁਝ ਖਿਲਰਿਆ ਹੋਇਆ। ਅੱਜ ਆਪਾਂ ਕੱਲ੍ਹ ਆਪਾਂ ਦੇਖਿਆ ਸੀ ਮਾਂਡੂ ਦਾ ਜਹਾਜ਼ ਮਹਿਲ ਤੇ ਹਿੰਦੋਲਾ ਮਹਿਲ। ਅੱਜ ਆਪਾਂ ਦੇਖਦੇ ਹਾਂ ਉੱਥੋਂ ਦੀ ਜਾਮੀ ਮਸਜਿਦ ਬਹੁਤ ਮਸ਼ਹੂਰ ਆ, ਅਸ਼ਰਫੀ ਮਹਿਲ ਆ, ਰਾਣੀ ਰੂਪਮਤੀ ਦਾ ਮਹਿਲ ਆ ਤੇ ਰਾਜੇ ਬਾਜ ਬਹਾਦਰ ਦਾ ਮਹਿਲ ਹੋ ਗਿਆ ਤੇ ਇੱਕ ਹੋ ਗਿਆ ਦਾਈ ਦਾ ਮਹਿਲ, ਦਾਈ ਦੀ ਭੈਣ ਦਾ ਮਹਿਲ। ਉਹ ਕਾਫੀ ਕੁਛ ਆ ਦੇਖਣ ਵਾਲਾ। ਅੱਜ ਆਪਾਂ ਸਾਰਾ ਦਿਨ ਲਾਵਾਂਗੇ। ਸੋ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਇਹ ਮੇਰੀ ਬੇਨਤੀ ਆ, ਲਾਈਕ ਸ਼ੇਅਰ ਕਮੈਂਟ ਤੇ ਘੁੰਮੋ ਮੱਧ ਪ੍ਰਦੇਸ਼। ਤੇ ਹੁਣ ਆਪਾਂ ਚੱਲਦੇ ਹਾਂ ਜਾਮੀ ਮਸਜਿਦ।
ਪਿਛਲੇ ਤਿੰਨ ਕੁ ਦਿਨਾਂ ਤੋਂ ਮੈਂ ਮਾਂਡੂ ਘੁੰਮੀ ਜਾਂਦਾ। ਮਾਂਡੂ 'ਚ ਬਹੁਤ ਥਾਵਾਂ ਨੇ ਦੇਖਣ ਵਾਲੀਆਂ। ਮਾਂਡੂ ਇੱਕ ਬਹੁਤ ਵੱਡਾ ਇਤਿਹਾਸਕ ਸ਼ਹਿਰ ਆ। ਦਸਵੀਂ ਗਿਆਰ੍ਹਵੀਂ ਸਦੀ 'ਚ ਇੱਥੇ ਪਰਮਾਰ ਰਾਜਵੰਸ਼ ਦਾ ਰਾਜ ਰਿਹਾ, ਪਰ ਇਹ ਤਾਂ ਜ਼ਿਆਦਾ ਵਿਕਾਸ ਹੋਇਆ ਜਦੋਂ ਹੋਸ਼ੰਗ ਸ਼ਾਹ ਇੱਥੋਂ ਦਾ ਰਾਜਾ ਬਣਿਆ ਚੌਦਾਂ ਸੌ ਇੱਕ ਈਸਵੀ ਦੇ ਵਿੱਚ। ਉਹਨੇ ਇੱਥੇ ਕਈ ਮਸਜਿਦਾਂ ਬਣਾਈਆਂ, ਮਹਿਲ, ਕਿਲ੍ਹੇ, ਬਹੁਤ ਕੁਝ ਬਣਿਆ। ਅਤੇ ਅੱਜ ਆਪਾਂ ਹੋਸ਼ੰਗ ਸ਼ਾਹ ਵੱਲੋਂ ਬਣਾਈ ਗਈ ਮਸਜਿਦ ਦੇਖਣ ਚੱਲਦੇ ਹਾਂ, ਜਾਮੀ ਮਸਜਿਦ।
ਹੁਣ ਆਪਾਂ ਦੇਖਣ ਆਏ ਹੋਏ ਹਾਂ ਜਾਮੀ ਮਸਜਿਦ ਤੇ ਇਹਦੀ ਲੈਂਦੇ ਹਾਂ ਟਿਕਟ। ਟਿਕਟ ਹੈਗੀ ਹੈ ਪੱਚੀ ਰੁਪਏ ਤੇ ਵਿਦੇਸ਼ੀਆਂ ਦੇ ਲਈ ਤਿੰਨ ਸੌ ਰੁਪਈਆ। ਇਹ ਆ ਬਾਰਕੋਡ ਸਕੈਨ ਕਰਕੇ ਟਿਕਟ ਆਪਾਂ ਇਹਦੀ ਆਨਲਾਈਨ ਵੀ ਲੈ ਸਕਦੇ ਹਾਂ ਤੇ ਇਧਰੋਂ ਆਫਲਾਈਨ। ਸਰ ਆਪ ਦੋਗੇ ਟਿਕਟ? ਇਹ ਲੈ ਲਈ ਆਪਾਂ ਟਿਕਟ ਤੇ ਇਹ ਦਰਵਾਜ਼ਾ ਮੁੱਖ ਮਸਜਿਦ ਦੇ ਅੰਦਰ ਜਾਣ ਦਾ।
ਜਾਮੀ ਮਸਜਿਦ ਜ਼ਮੀਨ ਤੋਂ ਲਗਭਗ ਪੌਣੇ ਕੁ ਪੰਜ ਮੀਟਰ ਉੱਚੇ ਇੱਕ ਚਬੂਤਰੇ 'ਤੇ ਬਣੀ ਹੋਈ ਆ। ਤੀਹ ਪੌੜੀਆਂ ਨੇ ਆਹ ਜਿਹੜੀਆਂ ਆਪਾਂ ਆਪਣੇ ਸਾਹਮਣੇ ਨੇ ਇਹਦੇ ਮੁੱਖ ਦਰਵਾਜ਼ੇ ਦੀਆਂ। ਅਤੇ ਇਹ ਦਰਵਾਜ਼ਾ ਇਹਦਾ ਹਿੰਦੂ ਪਠਾਨ ਸ਼ੈਲੀ ਦਾ ਮਿਸ਼ਰਣ ਆ, ਹਿੰਦੂਆਂ ਦਾ ਅਤੇ ਪਠਾਣਾਂ ਦਾ ਦੋਨਾਂ ਦਾ। ਇਹ ਵੇਖੀਏ ਆਪਾਂ ਤਾਂ ਇਹਦੇ ਵਿੱਚ ਇੱਕ ਤਾਂ ਇਹ ਹਾਲ ਆ ਗਿਆ ਸ਼ੁਰੂ 'ਚ ਵੜਨ ਸਾਰ ਵੱਡਾ ਸਾਰਾ, ਅਤੇ ਇਹਦਾ ਮੁੱਖ ਦਰਵਾਜ਼ਾ। ਉੱਪਰ ਇਹਦੇ ਇੱਕ ਗੁੰਬਦ ਗੁੰਬਦ ਬਣਿਆ ਹੋਇਆ। ਵੱਡੇ ਗੁੰਬਦ ਕੋਲ ਚਾਰ ਨੇ, ਤਿੰਨ ਮਗਰ ਨੇ। ਪਿਛਲੇ ਪਾਸੇ ਆਪਾਂ ਜਾ ਕੇ ਦੇਖਾਂਗੇ ਤਾਂ ਇੱਕ ਇਹ ਵੱਡਾ ਗੁੰਬਦ ਆ ਜਿਹੜਾ ਇਹਦੇ ਮੁੱਖ ਦਰਵਾਜ਼ੇ 'ਤੇ ਬਣਿਆ ਹੋਇਆ। ਜੇ ਆਪਾਂ ਦੇਖੀਏ ਤਾਂ ਆਪਾਂ ਨੂੰ ਐਵੇਂ ਲੱਗਦਾ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਲਾਉਣੇ ਹੁੰਦੇ ਹਾਂ ਟਾਈਲਾਂ ਦੀਆਂ ਡਾਟਾਂ, ਜਿਹਨੂੰ ਆਪਾਂ ਢੂਲੇ ਦੀ ਡਾਟ ਕਹਿ ਦਿੰਦੇ ਹਾਂ। ਸਾਰੀਆਂ ਇਹ ਇੱਟਾਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ ਗੁੰਬਦ ਦੇ। ਇਹਦੇ ਅੰਦਰ ਵੜ ਕੇ ਜੇ ਆਪਾਂ ਇਹਨੂੰ ਫੋਨ ਘੁਮਾ ਕੇ ਚਾਰ ਚੁਫੇਰੋਂ ਦੇਖੀਏ ਤਾਂ ਆਪਣੇ ਸਾਹਮਣੇ ਦਰਵਾਜ਼ੇ ਜਿਹੇ ਬਣੇ ਹੋਏ ਦਿਸਦੇ ਨੇ ਆਪਾਂ ਨੂੰ, ਜਿਵੇਂ ਟਾਈਲਾਂ ਲੱਗੀਆਂ ਹੁੰਦੀਆਂ ਨੇ ਆਏਂ ਆ, ਪਰ ਇਹ ਸਾਰਾ ਪੱਥਰ ਆ ਜਿਹੜਾ ਥੱਲੇ ਵਾਲਾ ਹੈਗਾ। ਦੇਖਣ 'ਚ ਐਂ ਲੱਗਦਾ ਜਿਵੇਂ ਟਾਈਲਾਂ ਨਾਲ ਬਣੀ ਹੁੰਦੀ ਆ। ਆਪਣੇ ਸਮੇਂ ਦੀ ਬਹੁਤ ਵਧੀਆ ਮਸ਼ਹੂਰ ਵਾਸਤੂਕਲਾ ਸ਼ੈਲੀ ਹੈ ਇਹ। ਮਾਂਡੂ ਦੀ ਸਭ ਤੋਂ ਮਸ਼ਹੂਰ, ਸਭ ਤੋਂ ਪੁਰਾਣੀ ਅਤੇ ਸਭ ਤੋਂ ਖੂਬਸੂਰਤ ਇਮਾਰਤ ਹੈ ਇਹ ਜਾਮੀ ਮਸਜਿਦ। ਆਹ ਸਾਹਮਣੇ ਦਿਸਦੇ ਨੇ ਆਪਾਂ ਨੂੰ ਤਿੰਨ ਗੁੰਬਦ। ਇੱਕ ਆਪਾਂ ਲੰਘੇ ਆਏ ਹਾਂ ਜਿਹੜਾ ਆਪਣੇ ਗੇਟ 'ਤੇ, ਮੁੱਖ ਗੇਟ 'ਤੇ ਬਣਿਆ ਹੋਇਆ ਸੀ। ਜਿਹੜੇ ਨਿੱਕੇ ਗੁੰਬਦ ਦਿਸਦੇ ਨੇ ਆਪਾਂ ਨੂੰ ਉੱਪਰ ਬਣੇ ਹੋਏ ਆ, ਇਹਨਾਂ ਦੀ ਕੁੱਲ ਗਿਣਤੀ ਇੱਕ ਸੌ ਸੱਠ ਸੀ, ਪਰ ਹੁਣ ਇਹ ਕਹਿੰਦੇ ਕਿ ਮੌਕੇ 'ਤੇ ਅੱਸੀ ਰਹਿ ਗਏ, ਕਿਉਂਕਿ ਅੱਧੋ ਵੱਧ ਇਹ ਮਸਜਿਦ ਢਹਿ ਗਈ ਆ। ਹੁਣ ਤਾਂ ਬਸ ਸਿਰਫ ਇੱਕ ਟੂਰਿਸਟਾਂ ਦੇ ਦੇਖਣ ਵਾਸਤੇ ਇੰਨੀ ਕੁ ਬਚੀ ਹੈ ਜਿੰਨੀ ਕੁ ਆਪਣੇ ਕੈਮਰੇ ਦੇ ਸਾਹਮਣੇ ਆ। ਨਹੀਂ ਪਹਿਲਾਂ ਇਹ ਬਹੁਤ ਵੱਡੀ ਵਿਸ਼ਾਲ ਮਸਜਿਦ ਸੀ।
ਇਸ ਮਸਜਿਦ ਦਾ ਨਕਸ਼ਾ ਸੀਰੀਆ ਦੀ ਉਮੇਦ ਮਸਜਿਦ ਨਾਲ ਮਿਲਦਾ, ਉੱਥੋਂ ਲਿਆ ਹੋਇਆ ਨਕਸ਼ਾ ਇਹ। ਉਸ ਨਕਸ਼ੇ ਦੇ ਆਧਾਰ 'ਤੇ ਬਣਾਈ ਗਈ ਸੀ ਇਹ। ਅਤੇ ਇਹਦਾ ਨਿਰਮਾਣ ਹੋਸ਼ੰਗ ਸ਼ਾਹ ਦੇ ਸਮੇਂ ਇਹ ਸ਼ੁਰੂ ਹੋਈ ਹੈ ਮਸਜਿਦ ਬਣਨੀ, ਅਤੇ ਮਹਿਮੂਦ ਖਿਲਜੀ ਨੇ ਇਹ ਚੌਦਾਂ ਸੌ ਚੁਰੰਜਾ ਈਸਵੀ ਦੇ ਵਿੱਚ ਪੂਰੀ ਕਰਵਾਈ ਸੀਗੀ। ਹੋਸ਼ੰਗ ਸ਼ਾਹ ਕੌਣ ਸੀਗਾ, ਉਹਦਾ ਕੀ ਇਤਿਹਾਸ ਆ, ਉਹ ਆਪਾਂ ਬਾਅਦ 'ਚ ਗੱਲ ਕਰਦੇ ਹਾਂ, ਕਿਉਂਕਿ ਇਸ ਮਸਜਿਦ ਦੇ ਮਗਰਲੇ ਪਾਸੇ ਹੋਸ਼ੰਗ ਸ਼ਾਹ ਦਾ ਮਕਬਰਾ ਬਣਿਆ ਹੋਇਆ। ਆਪਾਂ ਮਕਬਰਾ ਮਕਬਰਾ ਵੀ ਦੇਖਣ ਚੱਲਾਂਗੇ, ਉਸ ਮਕਬਰੇ ਦੀ ਬੜੀ ਸੋਹਣੀ ਕਹਾਣੀ ਆ। ਤਾਂ ਇੱਕ ਵਾਰੀ ਇਹ ਮਸਜਿਦ ਮਾਂਡੂ ਦਾ ਇੱਕ ਮਾਂਡੂ ਦੀ ਸਭ ਤੋਂ ਖੂਬਸੂਰਤ ਚੀਜ਼ ਹੈ ਜੇ ਤੁਸੀਂ ਮਾਂਡੂ ਘੁੰਮਣ ਆਉਣਾ ਤਾਂ। ਇੱਕ ਇਹ ਮਸਜਿਦ ਹੋਊਗੀ, ਇੱਕ ਜਹਾਜ਼ ਮਹਿਲ ਆ, ਉਹ ਆਪਾਂ ਕੱਲ੍ਹ ਦੇਖ ਲਿਆ ਸੀਗਾ, ਇੱਕ ਰਾਣੀ ਰੂਪਮਤੀ ਦਾ ਮਹਿਲ ਆ। ਵੈਸੇ ਤਾਂ ਸਾਰੇ ਮਾਂਡੂ ਜੀ ਦੇ ਜੇ ਛੋਟੇ ਵੱਡੇ ਮਕਬਰੇ ਮਸਜਿਦਾਂ ਸਾਰੀਆਂ ਮਿਲਾਈਏ ਤਾਂ ਤਿੰਨ ਸੌ ਤੋਂ ਉੱਪਰ ਥਾਵਾਂ ਨੇ ਦੇਖਣ ਵਾਲੀਆਂ ਇਹੋ ਜਿਹੀਆਂ, ਪਰ ਬਹੁਤੀਆਂ ਥਾਵਾਂ ਨੇ ਜਿਹੜੀਆਂ ਉਹ ਲੋਕਾਂ ਦੇ ਖੇਤਾਂ ਖੂਤਾਂ 'ਚ ਨੇ, ਮਤਲਬ ਦੂਰ ਨੇ, ਸਿੰਗਲ ਸਿੰਗਲ ਮਕਬਰੇ ਆ। ਅਤੇ ਆਪਾਂ ਹੁਣ ਇਹ ਮਸਜਿਦ ਹੀ ਦੇਖਦੇ ਹਾਂ ਇਕੱਲੀ। ਮਸਜਿਦ ਦੇ ਅੰਦਰੋਂ ਜਾ ਕੇ ਜੇ ਆਪਾਂ ਦੇਖੀਏ ਤਾਂ ਆਪਾਂ ਨੂੰ ਇਹ ਸਾਹਮਣੇ ਦਿਸਦਾ ਮੁੱਖ ਦਰਵਾਜ਼ਾ, ਉੱਪਰ ਬਣਿਆ ਹੋਇਆ ਗੁੰਬਦ ਆ ਜਿਹੜਾ, ਇਹ ਵੀ ਕਾਲੇ ਪੱਥਰ ਦਾ ਬਣਿਆ ਹੋਇਆ। ਦੋਨੇ ਪਾਸੇ ਦੇ ਬਰਾਂਡੇ ਆ ਤੇ ਵਿਚਾਲੇ ਬਹੁਤ ਵੱਡਾ ਵਿਹੜਾ ਬਣਿਆ ਹੋਇਆ। ਹੁਣ ਆਪਾਂ ਜਮਾਂ ਇੱਥੇ ਮਸਜਿਦ ਦੇ ਬਿਲਕੁਲ ਸੈਂਟਰ 'ਚ ਫਿਰਦੇ ਹਾਂ। ਉੱਪਰ ਇਹਦੇ ਇੱਥੇ ਤਿੰਨ ਗੁੰਬਦ ਬਣੇ ਹੋਏ ਨੇ, ਆਪਾਂ ਹੁਣ ਜਿੱਥੇ ਫਿਰਦੇ ਹਾਂ ਇਹ ਜਮਾਂ ਸੈਂਟਰ ਆ। ਦੂਜੀ ਦੋ ਗੁੰਬਦ ਜਿਹੜੇ ਹੈਗੇ ਨੇ ਉਹ ਇਹਦੇ ਸੱਜੇ ਖੱਬੇ ਨੇ। ਜਿਵੇਂ ਆਪਾਂ ਬਾਹਰਲਾ ਗੁੰਬਦ ਦੇਖਿਆ ਸੀਗਾ, ਉਸੇ ਸ਼ਕਲ ਦਾ, ਉਸੇ ਨਕਸ਼ੇ ਦਾ, ਉਸੇ ਮਟੀਰੀਅਲ ਦਾ ਹੀ ਇਹ ਗੁੰਬਦ ਬਣਿਆ ਹੋਇਆ। ਹੋਸ਼ੰਗ ਸ਼ਾਹ ਦਾ ਮਕਬਰਾ ਹੈ। ਇੱਧਰ ਜਾਣ ਦਾ ਰਸਤਾ, ਆਪਾਂ ਇੱਧਰ ਦੀ ਚੱਲਦੇ ਹਾਂ ਹੁਣ। ਮਗਰਲੇ ਪਾਸੇ ਬਣਿਆ ਹੋਇਆ ਹੋਸ਼ੰਗ ਸ਼ਾਹ ਦਾ ਮਕਬਰਾ। ਇਹ ਦੇਖਣ 'ਚ ਪਤਾ ਨਹੀਂ ਗਾ ਵੀ ਬਾਅਦ 'ਚ ਰਲਾਏ ਆ ਜਾਂ ਹੁਣ ਹੀ ਆਏ। ਦੇਖਣ 'ਚ ਐਂ ਲੱਗਦਾ ਜਿਵੇਂ ਮਸਜਿਦ ਨੂੰ ਨਾ ਦੋ ਹਿੱਸੇ ਕਰਤੇ ਹੁੰਦੇ ਆ ਮਸਜਿਦ ਦੇ। ਆ ਉੱਪਰ ਜੰਦਰਾ ਲੱਗਿਆ ਹੋਇਆ ਵੀ ਅੱਧੀ ਮਸਜਿਦ ਲੋਕਾਂ ਦੇ ਦੇਖਣ ਵਾਸਤੇ ਇੱਧਰ ਨੂੰ ਰੱਖ ਲਈ ਆ, ਤੇ ਜਿਹੜੀ ਮਗਰਲੇ ਪਾਸੇ ਵਾਲਾ ਹੈਗਾ ਉੱਥੇ ਮਕਬਰਾ ਬਣਿਆ ਹੋਇਆ ਹੋਸ਼ੰਗ ਸ਼ਾਹ ਦਾ। ਪਤਾ ਨਹੀਂ ਇਹ ਡਿਜ਼ਾਈਨ ਹੀ ਆਏ ਆ, ਸ਼ੁਰੂ ਤੋਂ ਹੀ ਐਂ ਬਣੀ ਹੋਈ ਆ। ਉੱਧਰ ਚੱਲ ਕੇ ਆਪਾਂ ਪਹਿਲਾਂ ਮਕਬਰਾ ਦੇਖਦੇ ਹਾਂ। ਉਹ ਸਾਹਮਣੇ ਜਿਹੜਾ ਚਿੱਟਾ ਜਿਹਾ ਗੁੰਬਦ ਦਿਸੀ ਜਾਂਦਾ, ਉੱਥੋਂ ਰਸਤਾ ਜਾਂਦਾ ਮਕਬਰੇ ਦੇ ਅੰਦਰ ਨੂੰ।
ਹੁਣ ਆਪਣੇ ਸਾਹਮਣੇ ਹੈਗਾ ਮਕਬਰਾ ਇੱਕ, ਹੋਸ਼ਾਂਗ ਸ਼ਾਹ ਦਾ ਮਕਬਰਾ। ਹੋਸ਼ਾਂਗ ਸ਼ਾਹ ਦੀ ਵੀ ਇੱਕ ਆਪਣੀ ਕਹਾਣੀ ਹੈ, ਇੱਥੋਂ ਦੇ ਮਾਲਵਾ ਖੇਤਰ ਦਾ ਪਹਿਲਾ ਰਾਜਾ ਸੀ। ਹੁਣ ਆਪਾਂ ਮੱਧ ਪ੍ਰਦੇਸ਼ ਦੇ ਜਿਹੜੇ ਇਲਾਕੇ 'ਚ ਘੁੰਮ ਰਹੇ ਹਾਂ, ਜ਼ਿਲ੍ਹਾ ਤਾਂ ਹੈਗਾ ਇਹ ਧਾਰ, ਪਰ ਇਸ ਇਲਾਕੇ ਨੂੰ ਇਹ ਰੀਜਨ ਜਿਹੜੀ ਇਹ ਮਾਲਵਾ ਰੀਜਨ ਆ। ਜਿਵੇਂ ਆਪਾਂ ਸ਼ੁਰੂ ਕੀਤਾ ਸੀ ਸਫ਼ਰ ਜਿਹੜਾ ਆਪਾਂ ਮੱਧ ਪ੍ਰਦੇਸ਼ ਦਾ, ਉਹ ਆਪਾਂ ਬੰਦੇਲਖੰਡ ਤੋਂ ਸ਼ੁਰੂ ਕੀਤਾ ਸੀਗਾ, ਚੰਬਲ ਅਤੇ ਬੰਦੇਲਖੰਡ ਦੇ ਇਲਾਕੇ ਤੋਂ। ਹੁਣ ਆਪਾਂ ਮੱਧ ਪ੍ਰਦੇਸ਼ ਦੇ ਮਾਲਵਾ ਇਲਾਕੇ 'ਚ ਫਿਰਦੇ ਹਾਂ ਅਤੇ ਆਪਣੇ ਸਾਹਮਣੇ ਜਿਹੜਾ ਮਕਬਰਾ ਬਣਿਆ ਹੋਇਆ, ਇਹ ਹੋਸ਼ੰਗ ਸ਼ਾਹ ਦਾ ਮਕਬਰਾ, ਅਤੇ ਇਹ ਮਾਲਵਾ ਖੇਤਰ ਦਾ ਪਹਿਲਾ ਰਾਜਾ ਸੀ ਇੱਥੋਂ ਦਾ। ਇਹਦੀ ਲੰਬੀ ਕਹਾਣੀ ਹੈ ਇੱਕ, ਮਤਲਬ ਇਹਦਾ ਜਿਹੜਾ ਪਿਓ ਸੀਗਾ ਉਹਦਾ ਨਾਂ ਸੀਗਾ ਦਿਲਾਵਰ ਖਾਨ। ਹੋਸ਼ੰਗ ਸ਼ਾਹ ਦਾ ਹੋਸ਼ੰਗ ਸ਼ਾਹ ਦਾ ਪਿਓ ਸੀ ਦਿਲਾਵਰ ਖਾਨ, ਜਿਹੜਾ ਦਿੱਲੀ ਦੇ ਵਿੱਚ ਫਿਰੋਜ਼ ਸ਼ਾਹ ਤੁਗਲਕ ਦੇ ਰਾਜ ਦਰਬਾਰ ਦੇ ਵਿੱਚ ਕੋਈ ਨੌਕਰੀ ਕਰਦਾ ਸੀ। ਤਾਂ ਫਿਰੋਜ਼ ਸ਼ਾਹ ਤੁਗਲਕ ਨੇ ਦਿਲਾਵਰ ਖਾਨ ਨੂੰ ਮਾਲਵਾ ਖੇਤਰ ਦਾ ਰਾਜਪਾਲ ਲਾਇਆ ਸੀਗਾ। ਉਸ ਤੋਂ ਬਾਅਦ ਉਹਨੇ ਕੋਈ ਬਗਾਵਤ ਕੀਤੀ ਹੈ ਅਤੇ ਪਤਾ ਨਹੀਂ ਲੰਬੀ ਚੌੜੀ ਕਹਾਣੀ ਹੋਊਗੀ, ਕੋਈ ਬਗਾਵਤ ਹੀ ਕੀਤੀ ਹੋਊਗੀ ਮੇਰੇ ਖਿਆਲ 'ਚ ਤਾਂ। ਅਤੇ ਉਹਨੇ ਆਪਣੇ ਆਪ ਨੂੰ ਇੱਕ ਖੁਦ ਮੁਖਤਿਆਰ ਰਾਜਾ ਘੋਸ਼ਿਤ ਕਰ ਲਿਆ ਮਾਲਵਾ ਖੇਤਰ ਦਾ। ਚੌਦਾਂ ਸੌ ਇੱਕ ਈਸਵੀ ਦੀ ਗੱਲ ਹੈ ਇਹ। ਉਹਨੇ ਉਹਨੇ ਖੁਦ ਮੁਖਤਿਆਰ ਰਾਜ ਤਾਂ ਘੋਸ਼ਿਤ ਕਰਤਾ, ਪਰ ਉਹਨੇ ਉਹ ਰਾਜ 'ਤੇ ਆਪ ਨਹੀਂ ਬੈਠਾ ਗਿਆ ਦਿਲਾਵਰ ਖਾਨ, ਉਹਨੇ ਆਪਣੇ ਪੁੱਤ ਨੂੰ ਬਿਠਾਇਆ ਹੋਸ਼ੰਗ ਸ਼ਾਹ ਨੂੰ। ਇਹ ਚੌਦਾਂ ਸੌ ਇੱਕ ਈਸਵੀ ਦੀ ਗੱਲ ਆ। ਉਸੇ ਹੋਸ਼ੰਗ ਸ਼ਾਹ ਦਾ ਇਹ ਮਕਬਰਾ ਬਣਿਆ ਹੋਇਆ। ਇੱਕ ਤਰ੍ਹਾਂ ਨਾਲ ਇਹ ਕਹਿ ਸਕਦੇ ਹਾਂ ਕਿ ਮਾਂਡੂ ਦਾ ਪਹਿਲਾ ਰਾਜਾ ਸੀਗਾ ਹੋਸ਼ੰਗ ਸ਼ਾਹ, ਜਿਹਦਾ ਇਹ ਮਕਬਰਾ ਆਪਾਂ ਦੇਖ ਰਹੇ ਹਾਂ। ਇਤਿਹਾਸ ਦੀ ਇੱਕ ਸਮੱਸਿਆ ਬਹੁਤ ਵੱਡੀ ਕਿ ਇਤਿਹਾਸਕਾਰਾਂ ਦੇ ਵਿੱਚ ਕਿਸੇ ਵੀ ਚੀਜ਼ ਦੇ ਇਤਿਹਾਸ ਨੂੰ ਲੈ ਕੇ ਨਾ ਵਖਰੇਵੇਂ ਬਹੁਤ ਨੇ। ਉਹਦੇ ਕਾਲ ਦੀ, ਮਤਲਬ ਸਮੇਂ ਦੀਆਂ ਤਰੀਕਾਂ ਦੇ, ਜਨਮ ਮਰਨ ਦੇ, ਹਰੇਕ ਚੀਜ਼ ਦੇ ਵਖਰੇਵੇਂ ਨੇ। ਹਰੇਕ ਇਤਿਹਾਸਕਾਰ ਨੇ ਆਪਣੇ ਆਪਣੇ ਤੱਥ ਦੱਸੇ ਹੋਏ ਆ। ਹੁਣ ਆਪਣੇ ਸਾਹਮਣੇ ਜਿਹੜੀ ਇਹ ਇਮਾਰਤ ਆ, ਇਹਦੇ ਬਾਰੇ ਇਹ ਵੀ ਕਿਹਾ ਜਾਂਦਾ, ਜਿਹੜਾ ਇਹ ਮਕਬਰਾ, ਕਿ ਜਦੋਂ ਸ਼ਾਹਜਹਾਨ ਨੇ ਤਾਜ ਮਹਿਲ ਬਣਾਉਣਾ ਸੀਗਾ ਤਾਂ ਉਦੋਂ ਉਹਦੇ ਇੰਜੀਨੀਅਰ ਸਭ ਤੋਂ ਪਹਿਲਾਂ ਇਹ ਮਕਬਰਾ ਦੇਖਣ ਵਾਸਤੇ ਆਏ ਸੀ, ਕਿਉਂਕਿ ਇਹ ਮਕਬਰਾ ਇਸ ਇਲਾਕੇ ਦਾ ਸਭ ਤੋਂ ਪਹਿਲਾ ਮਕਬਰਾ ਜਿਹਦੇ 'ਚ ਚਿੱਟੀ ਸੰਗਮਰਮਰ ਲੱਗੀ ਹੋਈ ਆ। ਹੁਣ ਇਹ ਕਿੰਨਾ ਸੱਚ ਹੈ, ਇਹ ਕਿੰਨਾ ਝੂਠ ਹੈ, ਆਪਾਂ ਨੂੰ ਪਤਾ ਨਹੀਂ, ਪਰ ਇੱਥੋਂ ਦੇ ਜਿਹੜੇ ਲੋਕਲ ਲੋਕ ਆ ਉਹ ਵੀ ਦੱਸਦੇ ਆ, ਕਹਿੰਦੇ ਆ ਗੱਲ ਕਿ ਜਿਹੜਾ ਤਾਜ ਮਹਿਲ ਬਣਿਆ ਹੋਇਆ ਨਾ ਸ਼ਾਹਜਹਾਨ ਵਾਲਾ, ਉਹ ਇਸ ਮਕਬਰੇ ਦੀ ਤਰਜ਼ 'ਤੇ ਬਣਿਆ ਹੋਇਆ। ਪਹਿਲਾਂ ਉਹਦੇ ਮਕੈਨਿਕ ਇੱਥੇ ਆ ਕੇ ਸਭ ਕੁਛ ਦੇਖ ਕੇ ਗਏ, ਫਿਰ ਉਹਨਾਂ ਨੇ ਉੱਥੇ ਤਾਜ ਮਹਿਲ। ਇਹ ਉਸੇ ਹੋਸ਼ੰਗ ਸ਼ਾਹ ਦਾ ਮਕਬਰਾ ਜਿਹਨੇ ਜਾਮੀ ਮਸਜਿਦ ਬਣਾਈ ਹੈ, ਜਿਹੜੀ ਪਹਿਲਾਂ ਦੇਖੀ ਸੀ ਆਪਾਂ। ਇਹ ਰਾਜਾ ਬਣਿਆ ਚੌਦਾਂ ਸੌ ਇੱਕ ਦੇ ਵਿੱਚ, ਉਦੋਂ ਇਹਨੇ ਮਸਜਿਦ ਬਣਾਉਣੀ ਹੋ ਸ਼ੁਰੂ ਕੀਤੀ ਆ ਅਤੇ ਫਿਰ ਉਹ ਜਾ ਕੇ ਮੁਕੰਮਲ ਹੋਈ ਚੌਦਾਂ ਸੌ ਚੁਰੰਜਾ ਈਸਵੀ ਦੇ ਵਿੱਚ ਮਹਿਮੂਦ ਖਿਲਜੀ ਦੇ ਸਮੇਂ।
ਇਸੇ ਮਕਬਰੇ ਦੇ ਮਗਰਲੇ ਪਾਸੇ ਇੱਕ ਇਹ ਬਣੀ ਹੋਈ ਹੈ ਧਰਮਸ਼ਾਲਾ। ਆਪਾਂ ਦਰਵਾਜ਼ਿਆਂ ਦੇ ਵਿੱਚ ਦੀ ਦੇਖੀਏ ਮਗਰ ਕੀ ਹੈ ਇਹਦੇ। ਕਮਰੇ ਹੋਣਗੇ ਮੈਨੂੰ ਲੱਗਦਾ ਨਿੱਕੇ ਨਿੱਕੇ ਹੋਏ ਤੇ ਜਿਵੇਂ ਕਿ ਰਾਜਿਆਂ ਦੇ ਹੁੰਦੇ ਸੀ ਕਿ ਨਹੀਂ ਭਾਈ ਕਮਰੇ ਨਹੀਂ ਹੈਗੇ, ਇਹ ਤਾਂ ਲੰਬਾ ਹੀ ਹੈ ਕੰਮ ਇੱਕ। ਉੱਥੇ ਨਾ ਲਿਖ ਕੇ ਲਾਇਆ ਹੋਇਆ ਨਾਲ ਧਰਮਸ਼ਾਲਾ, ਮਕਬਰੇ ਦੇ ਕੋਲੇ ਬੋਰਡ ਇੱਕ। ਤਾਂ ਇਹ ਧਰਮਸ਼ਾਲਾ ਮਤਲਬ ਇੱਥੇ ਉਹ ਜਵਾਕ ਜਵੂਕ ਪੜ੍ਹਾਏ ਜਾਂਦੇ ਸੀ, ਜਿਵੇਂ ਮਦਰਸੇ ਹੁੰਦੇ ਆ ਨਾ, ਉਵੇਂ ਵਰਤਿਆ ਜਾਂਦਾ ਸੀ ਇਹ ਸਾਰਾ। ਮਗਰ ਇੱਕ ਲੰਬੀ ਸਵਾਤ ਆ, ਅਗਲੇ ਪਾਸੇ ਬਰਾਂਡੇ ਆ। ਉਹ ਬੁਰਜੀਆਂ ਵਾਲੇ ਆਪਾਂ ਦੇਖ ਹੀ ਲਏ ਆ ਵੀ ਧੁਰ ਤੱਕ ਆ ਜਮਾਂ ਇਹ।
ਜਿਹੜਾ ਉਹ ਮਕਬਰਾ ਬਣਿਆ ਹੋਇਆ ਉਹਦੇ ਮਗਰਲੇ ਪਾਸੇ ਆ ਇਹ ਸਾਰਾ। ਬਹੁਤ ਲੰਬੀ ਚੌੜੀ ਸੁਭਾਤ ਆ ਇਹ ਇੱਕ ਹੀ। ਅਤੇ ਇਹੋ ਜਿਹੇ ਮਦਰੱਸੇ ਹੀ ਹੁੰਦੇ ਜਾਂ ਤਾਂ ਮਦਰੱਸੇ ਕਹਿ ਸਕਦੇ ਆਪਾਂ ਜਾਂ ਧਰਮਸ਼ਾਲਾ ਕਹਿ ਸਕਦੇ ਹਾਂ, ਕੁਛ ਵੀ ਜਵਾਕਾਂ ਦੇ ਪੜ੍ਹਾਉਣ ਵਾਸਤੇ ਆ। ਜਿਵੇਂ ਹੁਣ ਸਕੂਲਾਂ ਦੇ ਵਿੱਚ ਆਪਾਂ ਵੱਡੇ ਹਾਲ ਪਾ ਦਿੰਦੇ ਹਾਂ, ਇੱਕੋ ਹੀ ਬਾਹਲੇ ਜਵਾਕ ਹੁੰਦੇ, ਜਿਵੇਂ ਛੇਵੀਂ ਸੱਤਵੀਂ 'ਚ ਬਾਹਲੇ ਜਵਾਕ ਹੁੰਦੇ ਆ ਅਤੇ ਉਹ ਹਾਲ 'ਚ ਹੀ ਪੜ੍ਹਦੇ ਆ ਸਾਰੇ, ਉਹੀ ਕੰਮ ਇੱਥੇ ਇਹਨਾਂ ਦਾ। ਅਤੇ ਆਹ ਸਾਹਮਣੇ ਆਪਣੇ ਮਕਬਰਾ ਅਤੇ ਉਹਦੇ ਅਗਲੇ ਪਾਸੇ ਜਾਮੀ ਮਸਜਿਦ ਆਹ। ਇੱਥੇ ਇਹਨਾਂ ਦੇ ਜਿੱਥੇ ਇਹਨਾਂ ਨੂੰ ਦਫਨਾਇਆ ਸੀਗਾ ਉਹ ਥਾਵਾਂ ਨੇ ਸਾਰੀਆਂ। ਮਕਬਰੇ ਦੇ ਵਿੱਚ ਵੀ ਜਾ ਕੇ ਦੇਖਾਂਗੇ ਆਪਾਂ, ਵਿੱਚੋਂ ਦੇਖਦੇ ਹਾਂ ਕਿਵੇਂ ਦਾ ਬਣਿਆ ਹੋਇਆ ਇਹ। ਲੱਗਦਾ ਤਾਂ ਦੇਖਣ ਦੇ ਵਿੱਚ ਜਮਾਂ ਤਾਜ ਮਹਿਲ ਵਾਂਗੂ ਹੀ ਆ।
ਤਾਜ ਮਹਿਲ ਤੋਂ ਆਪਾਂ ਹੁਣ ਲਗਭਗ ਸਾਢੇ ਸੱਤ ਸੌ ਕਿਲੋਮੀਟਰ ਵਾਟ ਦੂਰ ਹਾਂ ਅਤੇ ਹੁਣ ਆਪਾਂ ਵਿੱਚ ਜਾ ਕੇ ਦੇਖਦੇ ਹਾਂ ਮਕਬਰਾ। ਇਹ ਮੁੱਖ ਦਰਵਾਜ਼ਾ ਜਾਮੀ ਮਸਜਿਦ ਦਾ। ਮਕਬਰਾ ਦੇਖ ਕੇ ਆਪਾਂ ਆ ਗਏ ਹਾਂ। ਵੀ ਇੱਥੋਂ ਪਤਾ ਲੱਗਦਾ ਕਿ ਸਾਰੀ ਢਹੀ ਹੋਈ ਹੈ, ਇਹ ਅੱਧੀ ਢਹਿ ਗਈ, ਅੱਧੀ ਰਹਿ ਗਈ। ਅਤੇ ਇਸ ਮਸਜਿਦ ਦੇ ਸਾਹਮਣੇ ਆਪਾਂ ਨੂੰ ਇੱਕ ਹੋਰ ਚੀਜ਼ ਦਿਸੀ ਜਾਂਦੀ ਹੈ, ਇਹ ਵੀ ਬਹੁਤ, ਇਹਦਾ ਵੀ ਇੱਕ ਬਹੁਤ ਕਮਾਲ ਦਾ ਇਤਿਹਾਸ ਹੈ। ਇਹਨੂੰ ਅਸ਼ਰਫੀ ਮਹਿਲ ਕਿਹਾ ਜਾਂਦਾ। ਜਾਮੀ ਮਸਜਿਦ ਦੇ ਜਿਹੜਾ ਮੁੱਖ ਦਰਵਾਜ਼ਾ ਇਹਦੇ 'ਚੋਂ ਜਮਾਂ ਸਾਹਮਣੇ ਦਿਸਦਾ ਵਾ ਕਿਲ੍ਹੇ ਦਾ ਦਰਵਾਜ਼ਾ। ਇਹ ਤੋਂ ਬਾਅਦ ਆਪਾਂ ਉਹ ਉਹ ਦੇਖਣ ਚੱਲਦੇ ਹਾਂ ਅਸ਼ਰਫੀ ਮਹਿਲ। ਉਹ ਵੀ ਮਹਿਮੂਦ ਖਿ ਨੇ ਬਣਾਇਆ ਸੀ, ਮਹਿਮੂਦ ਖਿਲਜੀ ਨੇ, ਜਿਹੜਾ ਰਾਜਾ ਸੀਗਾ।
ਅਤੇ ਆਹ ਇੱਥੋਂ ਦੇਖੀਏ ਤਾਂ ਇਹਦਾ ਸਾਹਮਣੇ ਮੁੱਖ ਦਰਵਾਜ਼ਾ ਫਿਰ ਦਿਸਦਾ ਆਪਾਂ ਨੂੰ ਜਾਮੀ ਮਸਜਿਦ ਦਾ। ਮਾਂਡੂ ਦੀ ਸਭ ਤੋਂ ਪੁਰਾਣੀ, ਸਭ ਤੋਂ ਮਸ਼ਹੂਰ ਅਤੇ ਸਭ ਤੋਂ ਖੂਬਸੂਰਤ ਇਮਾਰਤ ਜਾਮੀ ਮਸਜਿਦ ਨੂੰ ਕਿਹਾ ਜਾਂਦਾ। ਹੁਣ ਆਪਾਂ ਦੇਖਦੇ ਹਾਂ ਅਸ਼ਰਫੀ ਮਹਿਲ ਕਿਹੋ ਜਿਹਾ ਭਾਈ। ਅਸ਼ਰਫੀ ਮਹਿਲ ਦਾ ਇਤਿਹਾਸ ਛੋਟਾ ਜਿਹਾ ਹੀ ਆ, ਜਿਵੇਂ ਕਹਿੰਦੇ ਹੁੰਦੇ ਬਈ ਕਿ ਰਾਜਿਆਂ ਦੇ ਚੋਜ ਹੁੰਦੇ ਸੀਗੇ, ਉਹੀ ਆ। ਜਿਹੜਾ ਇਹ ਅਸ਼ਰਫੀ ਮਹਿਲ ਬਣਾਇਆ ਨਾ, ਇਹ ਕਿਹਾ ਜਾਂਦਾ ਕਿ ਜਿਹੜਾ ਰਾਜਾ ਸੀ ਮਹਿਮੂਦ ਖਿਲਜੀ, ਉਹਨੂੰ ਮੋਟੀਆਂ ਰਾਣੀਆਂ ਪਸੰਦ ਨਹੀਂ ਸੀ, ਤਾਂ ਉਹਨੇ ਰਾਣੀਆਂ ਵਾਸਤੇ ਇੱਕ ਮਹਿਲ ਬਣਾਇਆ ਜਿਹਦੀ ਉਹਨੇ ਪੌੜੀਆਂ ਬਣਾਈਆਂ ਵਾਹਵਾ ਸਾਰੀਆਂ। ਹੁਣ ਤਾਂ ਇਹ ਵੀ ਢਹਿਆ ਹੋਇਆ ਵਿਚਾਰਾ, ਕੁਛ ਨਹੀਂ ਰਹਿ ਗਿਆ ਇਹਦੇ 'ਚ। ਤਾਂ ਉੱਥੇ ਉਹ ਉਹਨਾਂ ਨੇ ਆਪਣੇ ਨੌਕਰਾਂ ਦੀਆਂ ਡਿਊਟੀਆਂ ਲਾਈਆਂ, ਜਿਹੜੀਆਂ ਮੋਟੀਆਂ ਰਾਣੀਆਂ ਸੀਗੀਆਂ, ਕਿ ਉਹ ਸਾਰਾ ਦਿਨ ਪੌੜੀਆਂ ਚੜ੍ਹਦੀਆਂ ਉਤਰਦੀਆਂ ਰਹਿੰਦੀਆਂ ਸੀਗੀਆਂ। ਤਾਂ ਉਹ ਜਿੰਨੀਆਂ ਪੌੜੀਆਂ ਚੜ੍ਹਦੀਆਂ ਸੀਗੀਆਂ, ਉਹਨਾਂ ਨੂੰ ਉਨੀਆਂ ਅਸ਼ਰਫੀਆਂ ਇਨਾਮ ਵਜੋਂ ਦਿੱਤੀਆਂ ਜਾਂਦੀਆਂ ਸੀ। ਆਹ ਉਹੀ ਪੌੜੀਆਂ ਨੇ ਜਿਨ੍ਹਾਂ ਪੌੜੀਆਂ 'ਤੇ ਕਿਸੇ ਸਮੇਂ ਰਾ ਰਾਣੀਆਂ ਚੜ੍ਹਦੀਆਂ ਹੋਣਗੀਆਂ ਅਤੇ ਅਸ਼ਰਫੀਆਂ ਲੈਂਦੀਆਂ ਹੋਣਗੀਆਂ। ਉਸ ਤੋਂ ਬਾਅਦ ਫਿਰ ਇਸ ਮਹਿਲ ਦਾ ਨਾਮ ਅਸ਼ਰਫੀ ਮਹਿਲ ਪੈ ਗਿਆ। ਹੁਣ ਇਹ ਲਗਭਗ ਪੰਜ ਕੁ ਪਰਸੈਂਟ ਹੀ ਬਚਿਆ, ਬਾਕੀ ਸਾਰਾ ਖੰਡਰ ਹੋਇਆ ਪਿਆ, ਢਹਿਆ ਪਿਆ ਸਾਰਾ। ਇਹ ਨਾ ਮੈਂ ਪਹਿਲਾਂ ਮੈਨੂੰ ਗਾਈਡ ਨੇ ਦੱਸਿਆ ਸੀ ਅਤੇ ਮੈਂ ਨਾ ਹਾਸੇ 'ਚ ਲੈ ਗਿਆ, ਮੈਂ ਕਿਹਾ ਰਾਜੇ ਐਂ ਥੋੜ੍ਹਾ ਕਰਦੇ ਹੋਣਗੇ। ਉਹ ਮੈਨੂੰ ਕਹਿੰਦਾ ਜਿਹੜਾ ਮਹਿਮੂਦ ਖਿਲਜੀ ਰਾਜਾ ਸੀ ਨਾ, ਉਹਨੂੰ ਮੋਟੀਆਂ ਰਾਣੀਆਂ ਜਮਾਂ ਹੀ ਪਸੰਦ ਨਹੀਂ ਸੀਗੀਆਂ। ਮੋਟੀਆਂ ਰਾਣੀਆਂ ਇੱਕ ਤਾਂ, ਅਤੇ ਇੱਕ ਜਿਹੜੀ ਰਾਣੀ ਦੇ ਵਾਲ ਚਿੱਟੇ ਹੋ ਜਾਂਦੇ ਸੀਗੇ, ਉਹ ਪਸੰਦ ਨਹੀਂ ਸੀ। ਤਾਂ ਉਹਨਾਂ ਰਾਣੀਆਂ ਵਾਸਤੇ ਉਹਨਾਂ ਨੇ ਇਹ ਮਹਿਲ ਬਣਾਇਆ ਸੀ, ਅਸ਼ਰਫੀ ਮਹਿਲ। ਹੁਣ ਤਾਂ ਬਸ ਮਾੜਾ ਮੋਟਾ ਜਿਹਾ ਬਚਿਆ, ਨਿਸ਼ਾਨੀਆਂ ਜਿਹੀਆਂ ਰਹਿ ਗਈਆਂ ਇਕੱਲੀਆਂ ਇੱਕ। ਆ ਵੀ ਇਹ ਵੀ ਸਾਰਾ ਢਹਿਆ ਪਿਆ। ਅਤੇ ਜਿਹੜਾ ਜਾਮੀ ਮਸਜਿਦ ਦਾ ਗੇਟ ਆ ਅਤੇ ਅਸ਼ਰਫੀ ਮਹਿਲ ਦਾ ਗੇਟ ਆ, ਉਹ ਆਪਸ ਵਿੱਚ ਦੀ ਜਮਾਂ ਆਹਮੋ ਸਾਹਮਣੇ ਆ। ਇਹਦਾ ਵੀ ਮਹਿਮੂਦ ਖਿਲਜੀ ਨੇ ਕਿਸੇ ਸਮੇਂ ਜੋ ਮਕਬਰਾ ਆਪਦੀਆਂ ਰਾਣੀਆਂ ਵਾਸਤੇ ਬਣਾਇਆ ਸੀਗਾ, ਉਹਨਾਂ ਨੂੰ ਫਿੱਟ ਰੱਖਣ ਵਾਸਤੇ, ਉਸੇ ਹੀ ਅਸ਼ਰਫੀ ਮਹਿਲ ਦੇ ਵਿੱਚ ਮਹਿਮੂਦ ਖਿਲਜੀ ਦਾ ਮਕਬਰਾ ਬਣਿਆ ਹੋਇਆ। ਆਹ ਜਿਹੜਾ ਆਪਣੇ ਸਾਹਮਣੇ ਖੰਡਰ ਹੋਇਆ ਖੜ੍ਹਾ, ਇਹ ਉਸੇ ਹੀ ਰਾਜੇ ਦਾ ਮਕਬਰਾ ਮਹਿਮੂਦ ਖਿਲਜੀ ਦਾ। ਇੱਥੇ ਆ ਪੱਥਰ ਲੱਗਿਆ ਹੋਇਆ, ਇਹਦੇ 'ਤੇ ਵੀ ਲਿਖਿਆ ਹੋਇਆ ਮਹਿਮੂਦ ਖਿਲਜੀ ਕਾ ਮਕਬਰਾ। ਅਤੇ ਹੁਣ ਇਹ ਹਾਲ ਹੋਏ ਪਿਆ ਭਾਈ ਇਸ ਅਸ਼ਰਫੀ ਮਹਿਲ ਦੇ।
ਅਸ਼ਰਫੀ ਮਹਿਲ ਦੇਖ ਲਿਆ ਆਪਾਂ ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਦੇਖਣ ਰਾਣੀ ਰੂਪਮਤੀ ਦਾ ਮਹਿਲ। ਮਾਂਡੂ ਨੂੰ ਮੁਹੱਬਤ ਦਾ ਸ਼ਹਿਰ ਵੀ ਕਿਹਾ ਜਾਂਦਾ, ਕਿਉਂਕਿ ਇਸ ਸ਼ਹਿਰ ਦੇ ਨਾਲ ਇੱਥੋਂ ਦੇ ਰਾਜੇ ਦੀ ਇੱਕ ਪ੍ਰੇਮ ਕਥਾ ਵੀ ਜੁੜੀ ਹੋਈ ਆ, ਮੁਹੱਬਤ ਦੀ ਕਹਾਣੀ। ਉੱਧਰ ਆਪਾਂ ਚੱਲਦੇ ਹਾਂ, ਇੱਥੋਂ ਲਗਭਗ ਛੇ ਕਿਲੋਮੀਟਰ ਵੱਟ ਦੂਰ ਆ ਰਾਣੀ ਰੂਪਮਤੀ ਦਾ ਮਹਿਲ, ਉਹ ਦੇਖਦੇ ਹਾਂ ਜਾ ਕੇ ਆਪਾਂ। ਅਸ਼ਰਫੀ ਮਹਿਲ ਪਹਿਲਾਂ ਆਪਾਂ ਤਾਂ ਤੋਂ ਜਾ ਕੇ ਦੇਖ ਆਏ ਸੀ ਉੱਪਰੋਂ ਛੱਤ ਤੋਂ, ਅਤੇ ਥੱਲਿਓਂ ਰਹਿ ਗਿਆ ਸੀਗਾ। ਮੈਨੂੰ ਲੱਗਿਆ ਵੀ ਥੱਲੇ ਜਾ ਕੇ ਵੀ ਗੇੜਾ ਕੱਢ ਦਈਏ, ਥੱਲੇ ਵੀ ਕੁਛ ਨਾ ਕੁਛ ਦੇਖਣ ਵਾਲਾ ਹੋਊਗਾ। ਥੱਲੇ ਵੈਸੇ ਇਹਦੇ ਵੀ ਬਰਾਂਡੇ ਜਿਹੇ ਬਣੇ ਹੋਏ ਆ ਇਕੱਲੇ, ਅਤੇ ਛੋਟੇ ਛੋਟੇ ਜਿਹੇ ਕਮਰੇ ਨੇ, ਨਿੱਕੇ ਨਿੱਕੇ ਗੇਟ ਨੇ, ਲਗਭਗ ਪੰਜ ਕੁ ਫੁੱਟ ਦਾ ਦਰਵਾਜ਼ਾ ਹੋਊਗਾ ਇੱਕ। ਅਤੇ ਜੇ ਵਿੱਚੋਂ ਕਮਰੇ ਵੇਖੀਏ ਤਾਂ ਕਮਰੇ ਵੀ ਨਿੱਕੇ ਨਿੱਕੇ ਨੇ, ਜਿਵੇਂ ਇਹ ਕਹਿ ਸਕਦੇ ਵੀ ਇੱਕ ਰਾਣੀ ਵਾਸਤੇ ਇੱਕ ਕਮਰਾ ਹੋਊਗਾ। ਇਹ ਦਸ ਬਾਏ ਦਸ ਦਾ ਚੌਰਸ ਜਿਹਾ ਕਮਰਾ, ਉਨਾ ਕੁ ਉੱਚਾ, ਉਨਾ ਕੁ ਲੰਬਾ ਅਤੇ ਉਨਾ ਕੁ ਇਹ ਚੌੜਾ। ਨਾਲ ਨਾਲ ਲੰਬੇ ਸਾਰੇ ਧੁਰ ਤੱਕ ਕਮਰੇ ਬਣੇ ਹੋਏ ਆ, ਵਿੱਚ ਵਾਲੇ ਜਿਹੇ ਰੱਖੇ ਹੋਏ ਆ ਦੀਵਾ ਲਾਉਣ ਵਾਸਤੇ। ਕਿਹੜੇ ਮਹਿਲ ਰਹਿ ਗਏ ਹੁਣ ਤਾਂ ਸਿਰਫ ਨਿਸ਼ਾਨੀਆਂ ਨੇ ਮਹਿਲਾਂ ਦੀਆਂ। ਮਹਿਲ ਤਾਂ ਉਦੋਂ ਸੀ ਜਦੋਂ ਰਾਜੇ ਹੁੰਦੇ ਸੀ। ਆਹ ਤਾਂ ਮੁੱਖ ਦਰਵਾਜ਼ਾ ਜਮਾਂ ਖੰਡਰ ਹੋਇਆ ਪਿਆ ਸਾਰਾ ਇਹ। ਤਾਂ ਜਵਾਕ ਬੈਠੇ ਤੇ ਪੜ੍ਹੀ ਜਾਂਦੇ ਆ। ਪਹਿਲਾਂ ਮੈਨੂੰ ਲੱਗਿਆ ਸ਼ਾਇਦ ਇੱਥੇ ਮਦਰੱਸਾ, ਪਰ ਮੈਂ ਪੁੱਛਿਆ ਮਾਸਟਰ ਤੋਂ, ਉਹ ਕਹਿੰਦਾ ਮਦਰੱਸਾ ਨਹੀਂ ਹੈਗਾ, ਮੈਂ ਤਾਂ ਵੈਸੇ ਹੀ ਪੰਜ ਚਾਰ ਜਵਾਕ ਇਕੱਠੇ ਕਰਕੇ ਤੇ ਬ ਬਹਾ ਲੈਂਦਾ ਇੱਥੇ, ਉਹਨੂੰ ਪੜ੍ਹਾਉਣ ਲੱਗ ਪੈਂਦਾ। ਤਿੰਨ ਸਟੂਡੈਂਟ ਆ ਰਹੇ ਨੇ ਬਾਈ। ਜਿੰਨਾ ਕਿ ਖੰਡਰ ਹੋਇਆ ਪਿਆ ਉਹਨੂੰ ਦੇਖ ਕੇ ਲੱਗਦਾ ਵੀ ਭਾਈ ਜਦੋਂ ਇਹ ਸੀਗਾ ਉਦੋਂ ਇਹ ਸੱਚੋਂ ਹੀ ਮਹਿਲ ਸੀਗਾ। ਹੁਣ ਤਾਂ ਆਹ ਹਾਲ ਨੇ ਆਪਣੇ ਸਾਹਮਣੇ, ਉੱਲੀ ਲੱਗੀ ਪਈ ਹੈ ਕੰਧਾਂ ਨੂੰ ਵੀ। ਹੁਣ ਆਪਾਂ ਇੱਥੋਂ ਚੱਲੀਏ, ਪਹਿਲਾਂ ਕਰੀਏ ਪੇਟ ਪੂਜਾ ਅਤੇ ਫਿਰ ਵੇਖੀਏ ਰਾਣੀ ਰੂਪਮਤੀ ਦਾ ਮਹਿਲ।
ਆਪਣੇ ਅੱਜ ਵਾਲੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਨ ਲੱਗੇ ਹਾਂ। ਅਸਲ 'ਚ ਅੱਜ ਵਾਲੇ ਬਲੌਗ ਦੇ ਦੋ ਹਿੱਸੇ ਬਣ ਗਏ ਅੱਜ ਵਾਲੇ ਦਿਨ ਦੇ, ਕਿਉਂਕਿ ਵੀਹ ਮਤਲਬ ਸਾਰੀ ਵੀਡੀਓ ਦੇਖੀ ਸੀ, ਚਾਲੀ ਪੰਤਾਲੀ ਮਿੰਟ ਦੀ ਵੀਡੀਓ ਬਣ ਗਈ, ਤੇ ਮੈਂ ਸੋਚਿਆ ਦੋ ਦਿਨਾਂ 'ਚ ਪਾ ਦਿੰਦੇ ਹਾਂ। ਅੱਜ ਦੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਰਾਣੀ ਰੂਪਮਤੀ ਦਾ ਮਹਿਲ ਦੇਖਣ ਤੇ ਇੱਥੋਂ ਦੇ ਰਾਜੇ ਦਾ ਮਹਿਲ ਦੇਖਣ, ਜਿਹੜਾ ਰੂਪਮਤੀ ਦੇ ਘਰ ਵਾਲਾ ਰਾਜਾ ਸੀਗਾ, ਰਾਜਾ ਬਾਜ ਬਹਾਦਰ। ਇੱਥੋਂ ਦੀਆਂ ਕੁਝ ਹੋਰ ਥਾਵਾਂ ਵੀ ਦੇਖਾਂਗੇ। ਤਿੰਨ ਚਾਰ ਦਿਨ ਹੋ ਗਏ ਮੈਨੂੰ ਇੱਥੇ ਦੇਖ ਰੁਕੇ ਹੋਏ ਨੂੰ ਮਾਂਡੂ ਦੇ ਵਿੱਚ, ਤੇ ਹੁਣ ਆਪਾਂ ਕੱਲ੍ਹ ਨੂੰ ਆਪਾਂ ਇੱਥੋਂ ਨਿਕਲ ਜਾਂਗੇ, ਕੋਈ ਗੱਲ ਨਹੀਂ। ਸੋ ਸਾਰਿਆਂ ਨੂੰ ਸਾਰਿਆਂ ਦਾ ਧੰਨਵਾਦ ਬਲੌਗ ਦੇਖਣ ਦੇ ਲਈ, ਤੇ ਫਿਰ ਕਹਿਣਾ ਅਖੀਰ 'ਤੇ ਵੀ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜ਼ਰੂਰ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।